ਤੁਸੀਂ ਦੇਖ ਰਹੇ ਹੋ ਨਮਾ ਜਮਾਲਾ ਟੀਵੀ ਦਾ ਮੈਂ ਹਾਂ ਜਗਦੀਸ਼ ਰਾਏ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਸੌਣ ਮਹੀਨਾ ਜਿਹੜਾ ਇਹ ਜਿਹੜਾ ਤੀਆਂ ਦੇ ਮੇਲੇ ਹਰ ਜਗ੍ਹਾ ਤੇ ਹਰ ਪਿੰਡ ਦੇ ਵਿੱਚ ਪੂਰੇ ਜੋਰ ਸ਼ੋਰ ਨਾਲ ਲੱਗ ਰਿਹਾ ਅੱਜ ਮਾਛੀਵੜਾ ਇੱਕ ਨੰਬਰ ਸਕੂਲ ਦੇ ਕੋਲ ਆਂਗੜਵਾਲੀ ਸੈਂਟਰ ਵੱਲੋਂ ਲਾਇਆ ਗਿਆ ਇਹ ਛੋਟੀਆਂ ਛੋਟੀਆਂ ਬੱਚਿਆਂ ਨੇ ਬਾਕਮਾਲ ਜਿਹੜਾ ਤੀਆਂ ਦਾ ਮੇਲਾ ਬਹੁਤ ਰੂਹ ਨਾਲ ਮਨਾਇਆ ਆਪ ਇਹਨਾਂ ਨਾਲ ਗੱਲ ਕਰਦੇ ਹਾਂ ਪੁੱਤ ਕੀ ਨਾਮ ਤੁਹਾਡਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਮਨੀਸ਼ ਹੈ ਹਾਂਜੀ ਬੇਟਾ ਤੁਸੀਂ ਅੱਜ ਤੀਆਂ ਦਾ ਮੇਲਾ ਮਨਾਇਆ ਤੇ ਕੀ ਕਹਿਣਾ ਚਾਹੁੰਦੇ ਹੋ ਮੇਲੇ ਬਾਰੇ ਕੋਈ ਸ਼ਿਸ਼ਲੇਮਾਨਿਆਂ ਦੇ ਵਿੱਚ ਮਨਾਇਆ ਜਾਣ ਵਾਲਾ ਤਿਹਾਰਾ ਤੇ ਅੱਜ ਕੱਲ੍ਹ ਇਹ ਤੀਆਂ ਅਲੋਪ ਹੀ ਹੋ ਗਈਆਂ ਅਕਸਰ ਕਿਹਾ ਜਾਂਦਾ ਹੈ ਕਿ ਇਸ ਮਹੀਨੇ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਉਹ ਆਪਣੇ ਪੇਕੇ ਜਾਂਦੀਆਂ ਸੀ ਜਿਵੇਂ ਪਤਾ ਕਿ ਧੀਆ ਦਾ ਆਪਣਾ ਕੋਈ ਘਰ ਨਹੀਂ ਹੁੰਦਾ ਇੱਕ ਦਿਨ ਵਿਆਹ ਕੇ ਉਹਨਾਂ ਨੇ ਆਪਣੇ ਘਰ ਚਲੇ ਜਾਣਾ ਤੇ ਇਹੀ ਤਿਹਾਰ ਹੈ ਇਹੀ ਮਹੀਨਾ ਜਿੱਥੇ ਸਾਰੇ ਆਪਣੇ ਪੇਕੇ ਪਿੰਡਾਂ ਕੇ ਇਕੱਠੀਆਂ ਹੋ ਕੇ ਟਿੰਗਾ ਝੂਟਦੀਆਂ ਨੇ ਚਰਖੇ ਘੱਤੇ ਦੀਆਂ ਨੇ ਫੁਲਕਾਰੀਆਂ ਕੱਢਦੀਆਂ ਨੇ ਤੇ ਉੱਥੇ ਹੀ ਸਾਰਾ ਆਪਣਾ ਮਨੋਰੰਜਨ ਕਰਦੀਆਂ ਨੇ ਤੇ ਆਪਣਾ ਬੀਤਿਆ ਬਚਪਨ ਉੱਥੇ ਪੇਕੇ ਪਿੰਡ ਦਾ ਯਾਦ ਕੀਤਾ ਜਾਂਦਾ ਹੈ ਨੇਕਰਵੰਤਪੁਰ ਅੰਗਨવાડી ਵਰਕਰ ਮਾਛੀਬੜਾ ਸਾਹਿਬ ਅੱਜ ਅਸੀਂ ਹਰੇਕ ਸਾਲ ਦੀ ਤਰ੍ਹਾਂ ਮਾਛੀਬੜਾ ਸਾਹਿਬ ਇੱਕ ਹੈ ਜਿਹੜਾ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਹਰੇਕ ਸਾਲ ਅਸੀਂ ਇਸੇ ਜਗ੍ਹਾ ਤੇ ਪਿੰਪਲ ਦੇ ਹੇਠਾਂ ਤੀਆਂ ਦਾ ਪ੍ਰੋਗਰਾਮ ਮਨਾਇਆ ਜਾਂਦਾ ਤੇ ਜਿਹੜੀਆਂ ਤੀਆਂ ਸੌਣ ਦੇ ਮਹੀਨੇ ਦੇ ਵਿੱਚ ਜਦ ਕੁੜੀਆਂ ਆਪਣੇ ਪਹਿਲਾ ਪੁਰਾਣੇ ਸਮੇਂ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਜਿਹੜਾ ਮਨਾਇਆ ਜਾਂਦਾ ਸੀ ਵਿਆਹੀਆਂ ਕੁੜੀਆਂ ਆਪਣੇ ਆਪਣੇ ਪੇਕੇ ਘਰ ਦੇ ਵਿੱਚ ਆਉਂਦੀਆਂ ਸੀ ਸੌਣ ਦਾ ਮਹੀਨਾ ਉਹ ਪੇਕੇ ਘਰ ਹੀ ਰਹਿੰਦੀਆਂ ਸੀ ਉਸ ਟਾਈਮ ਜਦੋਂ ਕੁੜੀਆਂ ਇਕੱਠੀਆਂ ਹੋ ਕੇ ਪਿੰਡ ਦੇ ਵਾਰ-ਵਾਰ ਪਿੱਪਲ ਜਾਂ ਬਰੋਟੇ ਦੇ ਹੇਠ ਤੀਆਂ ਲੱਗਦੀਆਂ ਸੀ ਅਸੀਂ ਉਸ ਦੀ ਜਿਹੜੀ ਯਾਦ ਨੂੰ ਤਾਜ਼ਾ ਕਰਨ ਲਈ ਅੱਜ ਇੱਥੇ ਮਾਛੀ ਬੜਾ ਸਾਹਿਬ ਦੇ ਵਿੱਚ ਜਿਹੜਾ ਅਸੀਂ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਤੁਹਾਡੇ ਸਾਹਮਣੇ ਜਿਹੜਾ ਅਸੀਂ ਜਿਵੇਂ ਝੜਖੇ ਵੀ ਰੱਖੇ ਨੇ ਪ੍ਰਾਣੀ ਮਧਾਣੀ ਵੀ ਅੱਜ ਕੱਲੇ ਮਧਾਣੀ ਦਾ ਬੱਚਿਆਂ ਨੂੰ ਨਹੀਂ ਪਤਾ ਹੋਣਾ ਵੀ ਇਹ ਮਧਾਣੀ ਪਹਿਲਾਂ ਜਿਹੜੀ ਹੱਥ ਨਾਲ ਦੁੱਧ ਰਿੜਕਦੇ ਸੀ ਹੈ ਨਾ ਜਿਵੇਂ ਆਪਣੇ ਛੱਜ ਵੀ ਰੱਖਿਆ ਮੇਰਾ ਵੀਰ ਸੰਧਾਰਾ ਲਿਆਇਆ ਪੀਪਾ ਵੀ ਰੱਖਿਆ ਤੇ ਅੱਜ ਕੱਲ ਜਿਹੜਾ ਇਹ ਪੱਖੀਆਂ ਵਗੈਰਾ ਜੋ ਤੁਸੀਂ ਪਿੱਛੇ ਦੇਖ ਰਹੇ ਹੋ ਜੋ ਹੱਥੀ ਚਾਦਰ ਕੱਢੀ ਆ ਜਾਂਦੇ ਅੱਗੇ ਕੁੜੀਆਂ ਹੁੰਦੀਆਂ ਸੀਗੀਆਂ ਆਪਣੇ ਕੁਆਰੀਆਂ ਉਹ ਆਪਣੇ ਹੱਥੀ ਚਾਦਰਾਂ ਕੱਢਦੀਆਂ ਹੁੰਦੀ ਸੀ ਪਰ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਨਹੀਂ ਪਤਾ ਅੱਜ ਕੱਲ੍ਹ ਦੀ ਮੋਬਾਈਲ ਨੇ ਜਿਹੜੀਆਂ ਇਹ ਕੰਮ ਸੀਗੇ ਅੱਜ ਮੋਬਾਈਲ ਦੇ ਵਿੱਚ ਜਿਹੜੇ ਜ਼ਿਆਦਾ ਜਿਹੜੀ ਜਵਾਨੀ ਆ ਆਪਣੇ ਫੋਨ ਚਲਾ ਰਹੇ ਨੇ ਪਰ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਪੁਰਾਣੇ ਸੱਭਿਆਚਾਰ ਬਾਰੇ ਨਹੀਂ ਪਤਾ ਉਸੇ ਅਸੀਂ ਸੱਭਿਆਚਾਰ ਨੂੰ ਤਾਜ਼ਾ ਕਰਨ ਦੇ ਲਈ ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿੱਧਾ ਬੋਲੀਆਂ ਵਗੈਰਾ ਸਿੱਖਣੀਆਂ ਆ ਇੱਕ ਬੱਚਿਆਂ ਨੇ ਕੋਰੀਓਗ੍ਰਾਫੀ ਕਰਨੀ ਆ ਤੇ ਮੇਰਾ ਵੀਰ ਸੰਧਾਰਾ ਲਿਆਇਆ ਕੋਰੀਓਗ੍ਰਾਫੀ ਕਰਨੀ ਆ ਇਸੇ ਕਰਕੇ ਜਿਹੜਾ ਅਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਮਾਛੀ ਬੜਾ ਸਾਇਬ ਵੀ ਕਿ ਰੱਖਿਆ ਇਹ ਕਈ ਸਾਲ ਹੋ ਗਏ ਹੁਣ ਇਹ ਤਾਂ ਆਜ਼ਾਦ ਨਹੀਂ ਹੈਗਾ ਵੈਸੇ ਹਰੇਕ ਸਾਲ ਹੀ ਅਸੀਂ ਇੱਤੀ ਪ੍ਰੋਗਰਾਮ ਪਿੰਪਲ ਦੇ ਢੇਟ ਜਿਹੜੀ ਟੀਂਗ ਵੀ ਤੋਂ ਨੇ ਜਿਹੜਾ ਅਸੀਂ ਪ੍ਰੋਗਰਾਮ ਕਰਵਾਉਂਦੇ ਆ ਇਹ ਹਰੇਕ ਸਾਲ ਹੀ ਕਰਵਾਇਆ ਜਾਂਦਾ ਕਈ ਸਾਲ ਹੋ ਗਏ ਮੈਨੂੰ ਲੱਗਦਾ 8-9 ਸਾਲ ਸਾਡੇ ਸ਼ੁਰੂਆਤ ਤੇ ਪ੍ਰੋਗਰਾਮ ਨੂੰ ਹੋ ਗਏ ਇਹ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਆ ਇਹ ਸਾਡਾ ਆਪਣੇ ਬਾਲ ਵਿਕਾਸ ਪ੍ਰੋਜੈਕਟ ਅਫਸਰ ਵੀ ਸਾਡੇ ਵਿੱਚ ਪਹੁੰਚ ਰਹੇ ਨੇ ਇਹ ਅਸੀਂ ਜਿਹੜਾ ਬਲਾਕ ਦਾ ਪ੍ਰੋਗਰਾਮ ਕੀਤਾ ਜਿਵੇਂ ਇਸ ਸਮਾਜਿਕ ਇਸਤਰੀ ਭਲਾਈ ਸੇਵਾ ਜਿਹੜਾ ਸਾਡਾ ਮੈਕਮਾ ਉਹਦੇ ਕਰਕੇ ਜਿਹੜਾ ਬੇਟੀ ਬਚਾਓ ਆਪਾਂ ਬੇਟੀ ਪੜਾਓ ਦਾ ਨਾਰਾ ਆਪਾਂ ਕਹਿੰਦੇ ਆ ਕਰ ਸੀ ਹਰੇਕੇ ਕਹਿੰਦਾ ਵੀ ਸਾਡੇ ਮੁੰਡੇ ਹੀ ਹੋਣ ਬੇਟੀ ਨਾ ਹੋਵੇ ਹਨਾ ਜੇਕਰ ਬੇਟੀਆਂ ਹੋਣਗੀਆਂ ਤਾਂ ਹੀ ਜਿਹੜੀਆਂ ਆਪਣੇ ਧੀਆਂ ਲੱਗਣਗੀਆਂ ਜੇਕਰ ਰੋਖ ਹੋਣਗੇ ਅਸੀਂ ਮੈਸੇਜ ਦਿੰਨੇ ਆ ਵੀ ਵੱਧ ਤੋਂ ਵੱਧ ਪਰ ਰੋਖ ਲਗਾਈਏ ਜੇਕਰ ਘਰ ਦੇ ਵਿੱਚ ਆਪਣੇ ਕੋਈ ਖੁਸ਼ੀ ਆਉਂਦੀ ਆ ਜਾਂ ਕੋਈ ਮੈਰਜਨ ਵਰਸੀ ਕੁਰਸੀ ਦੇ ਮੌਕੇ ਤੇ ਸਾਰਿਆਂ ਨੂੰ ਜਰੂਰ ਇੱਕ ਇੱਕ ਰੁੱਖ ਲਾਉਣਾ ਚਾਹੀਦਾ ਤਾਂ ਹੀ ਜਿਹੜਾ ਕਹਿੰਦੇ ਅਸੀਂ ਵੀ ਬੇਟੀ ਬਚਾਓ ਬੇਟੀ ਪੜਾਓ ਰੋਖ ਲਗਾਓ ਧਰਤੀ ਬਚਾਓ ਤਾਂ ਹੀ ਅਸੀਂ ਇਹ ਚੀਜ਼ਾਂ ਨੂੰ ਸੰਭਾਲ ਸਕਾਂਗੇ ਜੇਕਰ ਅਸੀਂ ਆਪਣੇ ਆਪ ਤੋਂ ਸ਼ੁਰੂਆਤ ਕਰਾਂਗੇ ਅਸੀਂ ਨੌਜਵਾਨ ਪੀੜੀ ਨੂੰ ਇਹੀ ਕਹਿੰਦੇ ਆ ਵੀ ਜਿਹੜਾ ਸਾਡਾ ਪੁਰਾਣਾ ਜਿਹੜਾ ਸੱਭਿਆਚਾਰ ਸੀ ਉਹ ਬਹੁਤ ਵਧੀਆ ਸੀ ਜਿਵੇਂ ਤੁਸੀਂ ਮੈਨੂੰ ਦੇਖਦੇ ਆ ਮੈਂ ਘਗਰਾ ਪਾਇਆ ਪਹਿਲੇ ਜਿਹੜੇ ਪੁਰਾਣੇ ਰਿਵਾਜਾਂ ਦੇ ਵਿੱਚ ਘਗਰੇ ਪਾ ਜਾਂਦੇ ਸੀ ਚੁੰਨੀਆਂ ਨੂੰ ਗੋਟੇ ਵਗੈਰਾ ਇਹ ਜਿਹੜਾ ਸਾਡਾ ਪੁਰਾਣਾ ਕਲਚਰ ਆ ਜਿਵੇਂ ਹੀ ਖਤਮ ਹੁੰਦਾ ਜਾ ਰਿਹਾ ਮੈਂ ਜਿੰਨੀ ਵੀ ਨੌਜਵਾਨ ਕੁੜੀਆਂ ਸਾਰਿਆਂ ਨੂੰ ਕਹਿੰਦੀ ਆ ਜਿਹੜਾ ਆਪਣੇ ਪਹਿਰਾਵੇ ਦੇ ਨਾਲ ਜੁੜੋ ਅਸੀਂ ਜਿਹੜਾ ਆਪਣੇ ਪਹਿਰਾਵੇ ਦੇ ਨਾਲ ਜੁੜ ਕੇ ਸਾਡੇ ਪਤਾ ਲੱਗੇ ਸਾਡੇ ਸਾਡੇ ਪੰਜਾਬ ਦਾ ਪਹਿਰਾਵਾ ਕੀ ਹੈ ਹਾਂਜੀ ਮੈਂ ਚਰਨਜੀਤ ਜੀ ਦੇ ਤੋਂ ਉਹ ਰਿਟਾਇਰਡ ਬਣਾ ਕੇ ਬਰਾਉਂ ਤੋਂ ਮੈਂ ਸਾਰੇ ਚੈਨਲ ਨਾਲੋਂ ਪਹਿਲਾਂ ਸਾਰਿਆਂ ਤੋਂ ਧੰਨਵਾਦ ਕਰਦੀ ਆਂ ਜਿਹੜੇ ਅੱਜ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ ਅੱਜ ਇਹ ਸਾਰੇ ਆਂਧਨ ਵਾਲੀ ਵਰਕਰ ਤੇ ਮੁਹੱਲਾ ਨਿਵਾਸੀ ਦਾ ਵੱਡੋ ਅੱਜ ਤੀਆਂ ਦਾ ਤਿਉਹਾਰ ਦਾ ਫੰਕਸ਼ਨ ਰੱਖਿਆ ਗਿਆ ਹੈ ਉਹ ਜੇ ਆਪਾਂ ਗੱਲ ਕਰੀਏ ਕਈ ਵਾਰੀ ਆਪਣੇ ਦਿਮਾਗ ਦੇ ਵਿੱਚ ਆਉਂਦਾ ਕਿ ਤੀਆਂ ਦਾ ਤਿਉਹਾਰ ਆ ਜਿਹੜਾ ਸ਼ੁਰੂ ਕਿੱਥੋਂ ਹੋਇਆ ਕਿਉਂਕਿ ਆਪਾਂ ਹਰੀ ਫਸਲ ਵਿਰਾਸਤੂ ਦੇ ਵਿੱਚੋਂ ਭਾਦੇ ਆ ਤੇ ਤੀਆਂ ਦਾ ਤਿਉਹਾਰ ਕਿੱਥੋਂ ਸ਼ੁਰੂ ਹੋਇਆ ਉਧੀਆਂ ਇੱਕ ਪਾਸੇ ਲਾੜਾ ਬਣਦਾ ਸੀ ਇੱਕ ਪਾਸੇ ਲਾੜੀ ਬਣਦੀ ਸੀ ਤੇ ਉਹ ਫਿਰ ਇੱਕ ਦੂਜੇ ਦਾ ਮੁਕਾਬਲਾ ਹੁੰਦਾ ਸੀ ਜਿਹੜਾ ਪੱਖ ਜਿੱਤ ਜਾਂਦਾ ਸੀ ਉਹਨਾਂ ਦੀ ਅਗਲੇ ਸਾਲ ਨੂੰ ਜਿਹੜੀ ਪੀਂਗ ਪਾਉਣ ਦੀ ਵਾਰੀ ਹੁੰਦੀ ਸੀ ਤਾਂ ਪਹਿਲਾਂ ਉਹਨਾਂ ਵੱਲੋਂ ਪਾਈ ਜਾਂਦੀ ਸੀ ਤੇ ਮੈਂ ਇੰਨਾ ਕੁ ਕਹਿੰਦੀ ਹੋਈ ਸਾਰਿਆਂ ਨੂੰ ਤੀਆਂ ਦੇ ਪਹਾਰ ਦੀਆਂ ਬਹੁਤ ਬਹੁਤ ਬਤਾਈਆਂ ਕਰਨੀਆਂ ਜਿਹੜਾ ਜਦੋਂ ਪਰਾਲਾ ਕੀਤਾ ਸ਼੍ਰੀਮਤੀ ਕਲਵੰਤ ਕੌਰ ਆਂਗਣਵਾੜੀ ਵਰਕਰ ਵੱਲੋਂ ਇਹ ਬਹੁਤ ਹੀ ਸਲਾਗਾ ਜੋਗ ਹੈ ਤੇ ਇਹ ਵਰਕਰ ਬਹੁਤ ਹੀ ਸੋਸ਼ਲ ਵਰਕਰ ਹੋਣ ਦੇ ਨਾਤੇ ਤੇ ਆਪਣੇ ਵਰਕਰ ਹੋਣ ਦੇ ਨਾਤੇ ਬਹੁਤ ਹੀ ਵਧੀਆ ਕੰਮ ਕਰਦੀ ਹੈ ਤੇ ਮੈਂ ਇਸ ਨੂੰ ਇੱਕ ਵਾਰੀ ਫੇਰ ਤੋਂ ਇਹਦਾ ਧੰਨਵਾਦ ਵੀ ਕਰਦੀ ਹਾਂ ਤੇ ਇਸ ਦੀ ਹੌਸਲਾ ਫਜ਼ਾਈ ਵੀ ਕਰਦੀ ਹਾਂ ਇਸ ਲਈ ਹੁਣ ਮੇਰਾ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਹਾਂਜੀ ਅੱਜ ਤੀਆਂ ਦੇ ਤਿਉਹਾਰ ਤੇ ਮੈਂ ਪਹੁੰਚੀ ਹਾਂ ਸਾ ਪਿੰਡ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ ਖਾਸ ਕਰਕੇ ਸਾਡੇ ਆਂਗਣਵਾੜੀ ਵਰਕਰਸ ਵੱਲੋਂ ਪਿੰਡ ਦੇ ਜਿਹੜੇ ਵਰਕਰ ਨੇ ਉਹਨਾਂ ਦੀ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਪ੍ਰੋਗਰਾਮ ਉਲੀਕਿਆ ਜਿਹੜਾ ਇਹ ਪ੍ਰੋਗਰਾਮ ਹੈ ਸੀਆਂ ਨਾਲ ਪਹਿਲੇ ਮਤਲਬ ਜਿਹੜੀਆਂ ਲੇਡੀਜ਼ ਹੁੰਦੀਆਂ ਸੀ ਉਹ ਘਰੋਂ ਬਾਹਰ ਨਹੀਂ ਸੀ ਨਿਕਲ ਸਕਦੀਆਂ ਕਿਉਂਕਿ ਹਾਲਾਤ ਐਦਾਂ ਦੇ ਹੁੰਦੇ ਸੀ ਉਹ ਘਰੋਂ ਬਾਹਰ ਨਹੀਂ ਸੀ ਜਾ ਸਕਦੀਆਂ ਤੇ ਉਹ ਆਪਣੇ ਜਿਹੜੇ ਬਲਬਲੇ ਸੀ ਮਨ ਦੇ ਉਹ ਕਿਸੇ ਪਿੰਡ ਦੀ ਸਾਂਝੀ ਜਗ੍ਹਾ ਤੇ ਆ ਕੇ ਇਕੱਠੀਆਂ ਹੋ ਕੇ ਉਹਤੇ ਗਿੱਦਾ ਪਾਉਂਦੀਆਂ ਸੀ ਗਿੱਦਾ ਬੋਲੀਆਂ ਰਹੀ ਆਪਣੇ ਬਲਬਲੇ ਜ਼ਾਹਿਰ ਕਰਦੀਆਂ ਸੀ ਉਹਨਾਂ ਦੇ ਮਨਾਂ 'ਚ ਅੱਗੇ ਵਧਣ ਦੀ ਤਾਂਗ ਸੀ ਇਸੇ ਤਾਂਗ ਨੂੰ ਆਪਾਂ ਅੱਜ ਨਜ਼ਰ ਰੱਖਦੇ ਹੋਏ ਦੇਖ ਰਹੇ ਹਾਂ ਕਿ ਅੱਜ ਲੇਡੀਜ਼ ਕਿਤੇ ਤੱਕ ਪਹੁੰਚ ਗਈਆਂ ਨੇ ਤੇ ਗਵਰਨਮੈਂਟ ਵੀ ਇਹਨਾਂ ਲੇਡੀਜ਼ ਲਈ ਬੜਾ ਕੁਝ ਕਰਦੀ ਪਈ ਹੈ